ਇੱਕ ਵਾਰੀ ਮੈਂ ਵੀ ਮੱਖਣ ਭਾਈ ਨਾਲ ਇੰਟਰਵਿਊ ਕੀਤੀ, ਸ਼ਗੁਨ ਨੇ ਵੀ ਕਰ ਚੁੱਕੀ ਆ,
ਮੱਖਣ ਸਾਡਾ ਪੁਰਾਣਾ ਮਿੱਤਰ ਹੈ,
ਜੀ ਜੀ
ਤੇ ਅਸੀਂ ਉਹਨੂੰ ਹਰ ਵਾਰੀ ਇਹੀ ਮੱਖਣ ਮੱਖਣ ਬਾਈ ਨੂੰ ਫੜ ਲੈਂਦੇ ਹਾਂ ਕਿ ਤੁਸੀਂ ਕਿਹਾ ਹੁਣ ਇਹਨੂੰ ਗਾਣਾ ਦੱਸੋ ਕਦੋਂ ਇਕੱਠਿਆਂ ਦਾ ਆਊਗਾ।
ਪੁਰਾਣਾ ਸੱਜਣ ਹੈ।
ਬਿਲਕੁਲ ਬਿਲਕੁਲ, ਕਿਉਂਕਿ ਉਹਨਾਂ ਨੇ ਜ਼ਿਕਰ ਕੀਤਾ ਸੀ, ਸਾਡੇ ਨਾਲ ਇੰਟਰਵਿਊ ਹੋਇਆ ਸੀਗਾ, ਉਹਨਾਂ ਨੇ ਕਿਹਾ ਸੀਗਾ ਕਿ ਮੈਂ ਬੱਬੂ ਮਾਨ ਦੇ ਨਾਲ ਬਹੁਤ ਜਲਦੀ ਗੀਤ ਕਰਨਾ।
ਨਹੀਂ ਨਹੀਂ, ਸਾਡਾ ਮਿੱਤਰ ਹੈ ਪੁਰਾਣਾ। ਮੱਖਣ ਨਾਲ ਸਾਡੀ ਪੁਰਾਣੀ ਸਾਂਝ ਹੈ ਔਰ ਕਿਉਂਕਿ ਉਹ ਜ਼ਿਆਦਾ ਬਾਹਰ ਰਹਿੰਦੇ ਆ, ਇਸ ਕਰਕੇ ਉਸ ਤਰ੍ਹਾਂ ਮੇਲ ਮਿਲਾਪ ਨਹੀਂ ਹੁੰਦਾ, ਪਰ ਪਹਿਲਾਂ ਸਾਡਾ ਬਹੁਤ ਸਹਿਚਾਰ ਸੀ ਮੱਖਣ ਉਹਨਾਂ ਨੇ।
ਗੁੜ੍ਹਤੀ ਵੀ ਦਿੱਤੀ ਤੁਸੀਂ। ਹੂੰ
ਜਦੋਂ ਅਸੀਂ ਗਾਣਾ ਸ਼ੁਰੂ ਕਰਨਾ ਸੀ ਨਾ, ਇਹ ਜਦੋਂ ਇਸ ਪੇਸ਼ੇ 'ਚ ਅਸੀਂ ਆ ਗਏ,
ਹੂੰ
ਜੀ।
ਉਦੋਂ ਪਹਿਲਾਂ ਵੀ ਸਾਡੀਆਂ ਮੁਲਾਕਾਤਾਂ ਮਿੱਤਰਤਾ 'ਚ ਹੁੰਦੀਆਂ ਸੀ।
ਹੂੰ
ਹੂੰ
ਕਮਰ ਇਕਬਾਲ ਸਾਹਿਬ ਦੇ ਘਰ ਵੀ ਅਸੀਂ ਇੱਕ ਦੋ ਵਾਰੀ ਮਿਲੇ।
ਹੂੰ ਪਰ ਉਹਨਾਂ ਨੇ ਇਹ ਜ਼ਿਕਰ ਕੀਤਾ ਸੀ ਜਲਦ ਤੁਹਾਡੇ ਨਾਲ ਗੀਤ ਆਉਣ ਵਾਲਾ ਹੈ, ਕੋਈ ਤਿਆਰੀ ਚੱਲ ਰਹੀ ਹੈ?
ਨਹੀਂ, ਕੋਈ ਨਹੀਂ, ਆਪਣਾ ਮਿੱਤਰ ਹੈ, ਕੋਈ ਗੱਲ ਨਹੀਂ, ਘਰ ਦੀ ਗੱਲ ਹੈ, ਕਦੇ ਵੀ ਕਰ ਲਾਂਗੇ।
ਮਤਲਬ ਫੈਨਸ ਨੂੰ ਇੱਕ ਹੋਰ ਸਰਪ੍ਰਾਈਜ਼ ਮਿਲ ਸਕਦਾ ਹੈ ਕਿ
ਹਾਂ।
ਨਹੀਂ, ਸਰਪ੍ਰਾਈਜ਼ ਸਾਰੇ ਆਪ ਦੇਖੋ, ਜਿਹੜੇ ਸਾਡੇ ਸਮਕਾਲੀ ਸੱਜਣ ਆ, ਕਿਸੇ ਦੀ ਵੀ ਮਦਦ ਲਈ ਅਸੀਂ ਹਰ ਵੇਲੇ ਨਾਲ ਖੜੇ ਹਾਂ।
ਹੂੰ ਜੀ।
ਦੇਵੀ ਭਾਜੀ ਨਾਲ ਪਿੱਛੇ ਗੱਲ ਹੋਈ ਸੀ, ਉਹ ਕਹਿੰਦੇ ਵੀ ਆਪਾਂ ਕਰਨਾ ਹੈ ਯਾਰ ਜੀ ਇੱਕ ਦੋ ਲਾਈਨਾਂ।
ਹੂੰ
ਮੈਂ ਕਿਹਾ ਭਾਜੀ ਤੁਸੀਂ ਕਿੰਨੇ ਗਾਣੇ ਕਰਨੇ ਆ, ਤੁਹਾਡੇ ਪਿੱਛੇ ਖੜਾਂਗੇ ਅਸੀਂ, ਤੁਸੀਂ ਅੱਗੇ ਗਾਇਓ, ਜਿੰਨੇ ਕਹੋਗੇ ਓਨੇ ਕਰ ਲਾਂਗੇ, ਤੁਸੀਂ ਹੁਕਮ ਕਰੋ, ਅਸੀਂ ਪਿਆਰ ਕਰਦੇ ਤੁਹਾਨੂੰ।
ਹੂੰ ਕੀ ਬਾਤ, ਕੀ।